ਆਹ ਤੇਜੀ ਕਹਿੰਦੇ ਕੈਂਟ ਪਿੰਡ ਵਾਲਾ ਮਾਲਵੇ ਦੀ ਤਰਫੋਂ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਹ ਕਹਿੰਦੇ ਬਾਬੇ ਕਪੂਰ ਸਿੰਘ ਦਾ ਪੋਤਾ ਹੈ, ਇਹਦੇ ਚਾਚੇ ਤਾਏ ਛੇ ਭਰਾ ਤੇ ਛੇਆਂ ਦੇ ਕਹਿੰਦੇ ਕੌਡੀ ਖੇਡੀ ਹੈ। ਇਹ ਸੁਖਮਨ ਦਾ ਵੀਰ ਹੈ ਮੇਰੇ ਮਿੱਤਰੋ। ਉਹ ਚੋਹਲਾ ਸਾਹਿਬ ਦੀ ਧਰਤੀ, ਇਹਦੇ ਝੰਡੇਰ ਪਿੰਡ ਮਾਨਕੀਆ, ਉਹ ਬਾਸ ਸੁਖਜੀਤ ਕੌਰ, ਉਹ ਹੱਲਾ ਗੁੱਲਾ। ਅੱਜ ਪਤਾ ਲੱਗਦਾ ਬਰਨਾਲੇ ਕੌਡੀ ਹੁੰਦੀ ਹੈ, ਅੱਜ ਪਤਾ ਲੱਗਦਾ ਬਰਨਾਲੇ ਕੌਡੀ ਹੁੰਦੀ ਹੈ। ਆਹ ਚੋਟੀ ਚੋਟੀ ਦੇ ਮੱਲ, ਆਹ ਚੋਟੀ ਚੋਟੀ ਦੇ
ਅਗਲੇ ਮੈਚ ਦੇ ਦਾਰੇ ਦੇ ਲਾਗੇ ਪੁੱਜਣਾ ਆ। ਚੱਕ ਲਈ ਸ਼ੇਰ ਵਾਲਾ ਆ ਮੈਦਾਨ ਦੇ ਵਿੱਚ ਦੇਖਦੇ ਨੇ ਸ਼ੇਰ ਵਾਂਗੂ ਬੁੱਕਲਾ ਫਿਰਦਾ। ਇਹ ਗੱਭਰੂ ਦੇਸ਼ ਪੰਜਾਬ ਦੇ ਦੇਖੋ ਜਿਸ ਦੇ ਵਿੱਚ ਜਾਨ ਆ, ਬੜੀਆਂ ਚੌੜੀਆਂ ਛਾਤੀਆਂ, ਇਹ ਤਿੰਨ ਥਲ ਕਿਸਾਨ, ਇਹ ਅੰਗਲੀ ਗੁੱਡੀ ਚਾੜਦੇ ਲਾਗੀ ਲਾਉਂਦੇ ਵਿੱਚ ਸਮਾਨ, ਇਹ ਤੰਨਾਂ ਦੇ ਰਾਜੂ ਦੇ ਬਾਰਡਰ ਹੋਏ ਕਰਕੇ ਮੈਦਾਨ ਇਹਨਾਂ ਦੇ ਕੰਧਿਆਂ ਤੇ ਝੂਲਦੀ ਇਹ ਦੇਸ਼
ਕਮੇਟੀ ਆਏ ਹੋਏ ਹੈ। ਇਹਨਾਂ ਕਹਿੰਦੇ ਇੱਕ ਤਰੀਕ ਦੀ ਟਿਕਟ ਲੱਗੀ ਅਸੀਂ ਕਹਿੰਦਾ ਆਉਣਾ ਪੈਣਾ ਬਣ ਜਿਹੜੇ ਉਹ ਮਸਲੇ ਅੜਖਾਂ ਦੇ ਬਣ ਗਏ। ਫਿਰ ਉਹ ਕਿਵੇਂ ਇੱਕ ਤੋਂ ਸਤਾਈ ਹੋਈ, ਸਤਾਈ ਨੂੰ ਚੜਿਆ ਤੇ ਅਠਾਈ ਨੂੰ ਕਿਵੇਂ ਪਹੁੰਚਿਆ ਹੋਵੇਗਾ। ਬਾਕੀ ਫੇਰ ਕਿਤੇ ਪ੍ਰਮਾਤਮਾ। ਆਓ ਕਹਿੰਦੇ ਬਾਬੇ ਕਪੂਰ ਸਿੰਘ ਦਾ ਪੋਤਾ ਮੇਰੇ ਮਿੱਤਰੋ, ਉਹ ਪੱਟਾ ਮੱਲ ਕਬੱਡੀ ਦਾ, ਉਹ ਬੈਠ ਕੇ ਜੇ ਸ਼ਕਤੀ ਤੇ ਦੱਸ ਮੈਂ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ, ਉਹ ਦੱਸ ਮੈਂ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ। ਅੱਜ ਸਾਰਾ ਦਿਨ ਪਏ ਲੱਗਣੀ ਹੈ ਆ ਪਰਮਾਤਮਾ ਦੀ ਇਹ ਮਿਹਰ ਹੈ, ਕਹਿੰਦੇ ਉਹਦੀ ਆਏ ਪਰਮਾਤਮਾ ਦੀ ਇਹ ਮਿਹਰ ਹੈ, ਕਹਿੰਦੇ ਉਹਦੀ ਕਿਰਪਾ ਹੈ। ਸਰਬੇ ਬਾਈ ਲਾਵੋ ਫਿਕਰ, ਉਹ ਦਿਲੋਂ ਦੁਆਵਾਂ ਸਭ ਲਈ ਹੈ। ਇੱਕ ਚੋਟੀ ਦਾ ਮੇਲਾ ਜਿਹੜਾ ਧਰਤੀ ਤੇ ਖੇਡਿਆ ਜਾ ਰਿਹਾ।
ਡੀਟੀਓ ਅਰਸ਼ ਚੋਲੇ ਵਾਲਾ, ਇਹ ਸੁਖਮਨ ਮਹਾਨ ਕਬੱਡੀ ਖਿਡਾਰੀ ਦਾ ਇਹ ਵੀਰ ਹੈ, ਸੁਖਮਨ ਦੀਆਂ ਯਾਦਾਂ ਨੇ। ਲਾਓ ਰੇਡ, ਫਿਰ ਦੇਖਦੇ ਵੀ ਅੰਬੀ ਹੋਈ। ਇੱਕ ਮਾਰਚ ਨੂੰ ਕਪੂਰਥਲਾ ਦੁਆਬਾ ਸਪੋਰਟਸ ਕਲੱਬ ਵੱਲੋਂ, ਦੋ ਨੂੰ ਗਾਜ਼ੀਪੁਰ ਦੇ ਵਿੱਚ, ਪਰ ਗਿਆਰਾਂ ਫਰਵਰੀ ਭੱਜੀ ਆ ਰਹੀ ਬਾਗੜੀਆਂ ਵਾਲਾ ਕਾਲਾ ਕਹਿੰਦਾ ਵੱਡੀ ਚੈਂਪੀਅਨਸ਼ਿਪ ਹੋਊਗੀ। ਆ ਕੌਣ ਕਰਦਾ ਕਮਾਲਾਂ, ਆ ਦੇਖਦੇ ਵੀ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ ਕਾਂਗੇ ਵਾਲਾ। ਦੋ ਸਾਲ ਖੇਡ ਕਬੱਡੀ ਦੇ, ਕਬੱਡੀ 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 ਕਬੱਡੀ।
ਆ ਆ ਸਵਾਦ ਹੈ ਕਬੱਡੀ ਦਾ, ਜੇ ਸਮੁੰਦਰ ਚ ਤੂਫਾਨ ਨਾ
ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਉਸ ਪਰਿਵਾਰ ਦਾ। ਸੋ ਲਾਓ ਇਧਰਲੇ ਪਾਸੇ ਖੇਡ ਕਬੱਡੀ, ਰਕੇਸ਼ ਬੋਪੁਰੀਆ ਅਗਲੀ ਕਬੱਡੀ ਪਾਉਂਦਾ, ਬੜਾ ਤਿੱਖਾ ਜਿਹਾ ਖਿਡਾਰੀ ਹੈ, ਬੜਾ ਸ਼ਾਰਪ ਜਿਹਾ ਕਬੱਡੀ ਖਿਡਾਰੀ ਹੈ। ਬਈ ਰੇਡ ਤੇ ਆ ਡੀਡੀਓ ਅਰਸ਼ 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 ਹੈ, ਆਓ ਸ਼ਾਨਦਾਰ ਨੰਬਰ। ਅਗਲਾ ਮੈਚ ਵੀ ਬਹੁਤ ਤਗੜਾ, ਆ ਮੈਚ ਦਾ ਵੀ ਕੋਈ ਮੁੱਲ ਨਹੀਂ
ਹੋਇਆ।
ਸੁੱਚਾ ਤੇ ਮਲਸੀ, ਉਹ ਘਰੋਂ ਕਰੀ ਤੋਰ ਤੇ ਸੁੱਚਾ ਤੇ ਮਲਸੀ। ਉਸਤਾਦ ਜੀ, ਲੋਕਾਂ ਦਾ ਛਾਜੀ, ਫਕੀਰ ਸੇਣ ਦਾ ਬੇਟਾ ਤੇ ਤੁਹਾਡਾ ਭਾਣਜਾ।
ਇਹ ਸ਼ਹਿਜ਼ਾਦਾ ਖੇਡ ਕਬੱਡੀ ਦਾ, ਇਹ ਖਿਡਾਰੀ ਵਧੀਆ, ਇਨਸਾਨ ਉਸ ਤੋਂ ਵੀ ਵਧੀਆ, ਦੁਨੀਆ ਪਿਆਰ ਕਰਦੀ। ਜਦੋਂ ਕੈਨੇਡਾ ਕੱਪ ਦਾ ਬੈਸਟ ਆਇਆ, ਹਰ ਨੰਬਰ ਲਈ ਤਾੜੀਆਂ ਮਾਰੀਆਂ ਲੋਕਾਂ ਨੇ। ਲੋਕ ਚਾਹੁੰਦੇ ਸਨ ਵੀ ਸ਼ਾਜੀ ਬੈਸਟ ਨਿਕਲ ਜੇ। ਤਾਂ ਸ਼ਾਜੀ ਦੀ ਰੇਡ, ਅਰਸ਼ ਡੀਟੀਓ ਖੇਡ ਕਬੱਡੀ ਦਾ, ਇਹ ਵੀ ਦੁਨੀਆ ਦਾ ਮਹਾਨ ਹੈ, ਇੱਕ ਤੋਂ ਇੱਕ ਮਹਾਨ। ਬਰਨਾਲੇ ਵਾਲੇ ਦੇ ਕੱਪ ਵਧੀਆ ਲੱਗਾ ਤੇ
ਗੂੰਜ ਉੱਠਿਆ ਅੱਜ ਬਰਨਾਲਾ, ਗੂੰਜ ਉੱਠਿਆ। ਮੀਨਾ ਲੀਹਾ ਕੈਨੇਡਾ, ਬੱਬੂ ਕਲੇਰ ਤੇ ਨਰਿੰਦਰ ਔਲਖ, ਉਹ ਕਹਿੰਦੇ ਇੰਗਲੈਂਡ ਤੋਂ ਵੀਰ ਨੇ। ਮਾਨਾ ਯਾਰੀ ਹੈ ਰੁਪਿੰਦਰਾ, ਲਾ ਦਿਓ ਫਿਕਰ ਰੁਪਿੰਦਰਾ, ਲਾ ਦਿਓ ਫਿਕਰ। ਉਸਤਾਦ ਜੀ, ਇੱਕ ਵਾਰੀ ਦਿਓ ਹੌਸਲਾ ਮੁੰਡੇ ਨੂੰ।
ਲਓ, ਇੱਕੀ ਹਜ਼ਾਰ ਦੀ ਇੱਕ ਸਫਲ ਪੈ ਗਈ, ਦੋ ਹੋਰ ਬਣ ਗਏ ਅੰਬੇ ਦੀਆਂ। ਹਰਫ ਚੀਮਾ ਤੇ ਗੁਲਾਬ ਸਿੱਧੂ। ਇੱਧਰ ਵੀ ਗਿਆਰਾਂ ਹਜ਼ਾਰ ਦੇ ਤਿੰਨ ਜੱਫੇ ਹੋਣਗੇ। ਆ ਚੋਲੇ ਵਾਲਾ ਅਰਸ਼ ਕੋਸ਼ਿਸ਼ ਕਰਦਾ ਹੋਇਆ, ਹਟ ਜੋ ਪਾਸੇ। ਹੁਣ ਮੁੰਡਾ ਹੋਊ ਹਵਾ ਬਾਈ ਕਿ ਨਹੀਂ? ਲੈ ਵੀ ਚਿੱਤਪਾਲ ਸਿਆ, ਗੱਲ ਤੇ ਗੱਲ ਗੱਲ ਖਾਓ। ਸਾ ਕੁਲਵੰਤ ਸਿੰਘ ਦਾ ਪੁੱਤਰ, ਮਾਂ ਸੁਖਜੀਤ ਕੌਰ ਦਾ ਬੇਟਾ, ਇਹ ਹੈ ਚੋਲੇ ਵਾਲਾ, ਦੁਨੀਆ ਦਾ ਵੱਡਾ ਖਿਡਾਰੀ। ਆ ਵੀ ਵੱਡਾ ਖਿਡਾਰੀ।